ਕੀ ਜੀ ਸੀ ਇਹਨਾਂ ਦੇ ਕੋਲ ਗਲਤ ਅਪਰੇਸ਼ਨ ਹੋਇਆ ਇਸੇ ਕਰਕੇ ਲੁਧਿਆਣੇ ਲੈ ਕੇ ਗਏ ਉੱਥੇ ਜਾ ਕੇ ਉਹਨਾਂ ਦੇ ਇਥੋਂ ਕੀ ਨਾਮ ਤੁਹਾਡੀ ਬਹੂ ਦਾ ਹਾਂਜੀ ਸੀਮਾ ਹਾਂਜੀ ਸੀਮਾ ਕਿੱਥੇ ਦੇ ਰਹਿਣ ਵਾਲੇ ਆਪਾਂ ਖੋਥੜਾ ਤੇ ਕਦੋਂ ਡੈਥ ਹੋਈ ਜੀ ਹਾਂਜੀ ਰਾਤ 12 ਵਜੇ ਰਾਤ 12 ਵਜੇ ਠੀਕ ਆ ਜੀ ਕਿੱਥੇ ਡਾਗਰ ਸੀਗੀ ਜੀ ਅਪੋਲੋ ਹਸਪੀਟਲ ਅਪੋਲੋ ਤੇ ਇੱਥੇ ਕੀ ਮਾਮਲਾ ਜਿਹੜਾ ਇੱਥੇ ਮਗੀ ਧਰਨਾ ਲਾ ਕੇ ਬੈਠੇ ਆ ਇੱਥੇ ਪਿੱਤੇ ਦਾ ਪਿੱਤੇ ਦਾ ਅਪਰੇਸ਼ਨ ਇਹਨਾਂ ਕੋਲ ਗਲਤ ਹੋਇਆ ਲੁਧਿਆਣੇ ਵਾਲਿਆਂ ਨੇ ਲੈ ਕੇ ਦਿੱਤਾ ਇਹਨਾਂ ਨੂੰ ਤੁਹਾਡਾ ਕੀ ਨਾਮ ਜੀ ਹੌਣ ਲਾਲ ਜੀਬੀ ਹਸਪੀਟਲ ਦੇ ਸਾਹਮਣੇ ਜਿੰਨੀਆਂ ਸਾਡੀਆਂ ਭੈਣਾਂ ਸਾਡੇ ਭਰਾ ਜਿਹੜੇ ਇਕੱਠੇ ਹੋਏ ਆ ਇੱਥੇ ਇੱਕ ਹਾਦਸਾ ਕੀਤਾ ਜੀਬੀ ਹਸਪੀਟਲ ਦੇ ਡਾਕਟਰ ਨੇ ਉਹ ਜਿਸ ਦੇ ਵਿੱਚ ਇੱਕ ਦੱਸਿਆ ਜਾ ਰਿਹਾ ਕਿ ਖੋਤੜਾ ਦੀ ਸਾਡੀ ਨੋ ਸੀਗੀ ਔਰ ਜਿਸ ਦਾ ਆਪਰੇਟ ਨੇ ਪਿੱਤੇ ਦਾ ਕੀਤਾ ਔਰ ਉਸ ਨੂੰ ਰੈਫਰ ਮੁੜ ਕੇ ਕਰ ਦਿੱਤਾ ਪੋਲੋ ਹਸਪੀਟਲ ਔਰ ਪੋਲੋ ਹਸਪੀਟਲ ਦੇ ਡਾਕਟਰ ਨੇ ਸਾਬ ਲੱਭਾ ਜੇ ਗੱਲ ਕਹੀ ਕਿ ਜੋ ਜੀਬੀ ਹਸਪੀਟਲ ਵਾਲੇ ਨੇ ਆਪਰੇਸ਼ਨ ਕੀਤਾ ਸਟੀਚਿੰਗ ਕੀਤੀ ਆ ਉਸ ਕਰਕੇ ਇਹ ਜਿਹੜੇ ਟਾਂਕੇ ਖੁੱਲ ਗਏ ਸੀਗੇ ਔਰ ਉਸ ਕਰਕੇ ਇਨਫੈਕਸ਼ਨ ਫੈਲੀ ਔਰ ਕੁੜੀ ਦੀ ਜਿਹੜੀ ਡੇਥ ਹੋਈ ਆ ਉਹ ਜੇਬੀ ਹਸਪੀਟਲ ਦੇ ਡਾਕਟਰ ਦੇ ਕਰਕੇ ਹੋਈ ਆ ਇਹ ਸਾਬ ਲਬਜਾਂ ਦੇ ਵਿੱਚ ਪੈਲੋ ਵੀ ਫਗਵਾੜੇ ਦੇ ਵਿੱਚ ਇਹੋ ਜੇ ਕਈ ਘਟਨਾਵਾਂ ਇਸ ਜੇਬੀ ਹਸਪੀਟਲ ਰਾਕੇ ਹੋ ਚੁੱਕੀਆਂ ਔਰ ਮੈਂ ਪ੍ਰਸ਼ਾਸਨ ਅੱਗੇ ਔਰ ਮੀਡੀਆ ਅੱਗੇ ਦੱਸਣਾ ਚਾਹੁੰਦਾ ਕਿ ਬਾਰ ਬਾਰ ਇਹ ਇਹੋ ਜੇ ਕਤਲ ਕਰਕੇ ਬਚਦੇ ਆ ਪੋਲੀਟੀਕਲ ਤੌਰ ਤੇ ਕਰਕੇ ਔਰ ਅਸੀਂ ਪੂਰੇ ਤੌਰ ਤੇ ਇੱਥੇ ਇਸ ਦੇ ਕੋ ਦਰਾਮੋਰੇ ਬੈਠੇ ਆ ਜਾਂ ਤਾਂ ਪਹਿਲੋ ਸਾਡੀ ਲਾਸ਼ ਮਗਾ ਕੇ ਦੇਵੇ ਕੁੜੀ ਦੀ ਜਿਹੜੀ ਪੋਲੋ ਹਸਪੀਟਲ ਇਹਦੀ ਗਲਤੀ ਨਾਲ ਕੁੜੀ ਗਈ ਆ ਔਰ ਬਾਕੀ ਗੱਲਾਂ ਬਾਅਦ ਚ ਔਰ ਅਸੀਂ ਮੰਗ ਕਰਦੇ ਆਂ ਪ੍ਰਸ਼ਾਸਨ ਦੇ ਕੋਲੋਂ ਕਿ ਜਲਦ ਤੋਂ ਜਲਦ ਬੈਠ ਕੇ ਇਹਦਾ ਜਿਹੜਾ ਲਾਇਸੈਂਸ ਉਹਨੂੰ ਰੱਦ ਕੀਤਾ ਜਾਏ ਕੋਈ ਫਗਵਾੜੇ ਦੇ ਵਿੱਚ ਕਤਲੇਆਮ ਇਹ ਜੀਵੀ ਹਸਪੀਟਲ ਕਰਕੇ ਕਰ ਹੁੰਦਾ ਔਰ ਕਿਸੇ ਵੀ ਹਸਪੀਟਲ ਦੇ ਕਰਕੇ ਨਹੀਂ ਹੋ ਰਿਹਾ ਅਸੀਂ ਸਰ ਜੀ ਨਾ ਜੀ ਆਪਣਾ ਮੈਂ ਪਰਮਜੀਤ ਸਿੰਘ ਜੀ ਪਰਮਜੀਤ ਸਿੰਘ ਜੀ ਅੱਜ ਜਿਹੜਾ ਜੀਵੀ ਹਸਪੀਟਲ ਦੇ ਬਾਹਰ ਤੁਸੀਂ ਧਰਨਾ ਦਿੱਤਾ ਤੇਗਾ ਹਾਂ ਜੀ ਤੇ ਉਹਦਾ ਕੀ ਮਤਲਬ ਕੀ ਅਗਲੀ ਆਪਣਾ ਕੀ ਬਣਿਆ ਇਹਨਾਂ ਦਾ ਡਾਕਟਰ ਸਾਹਿਬ ਦਾ ਇਹ ਰਾਜੀ ਇਹ ਕਿ ਨਹੀਂ ਇਹ ਬਿਆਨ ਦਿੱਤੇ ਆ ਕਿ ਸਾਡੇ ਕੋਲ ਗਲਤੀ ਨਹੀਂ ਹੋਈ ਹੈਗੀ ਸਾਡੇ ਕੋਲ ਕੋਈ ਮਿਸਟੇਕ ਨਹੀਂ ਹੋਈ ਤੇ ਇਹਨਾਂ ਨੂੰ ਮੋਲੋ ਹਸਤਾਲ ਵਾਲਿਆਂ ਦੇ ਸਰ ਭਾਤੀ ਕਰ ਰਹੇ ਤੇ ਹੁਣ ਇੱਕ ਧਰਨਾ ਚੱਕ ਲਿਆ ਜੀ ਧਰਨਾ ਸਾਡੇ ਤਾਂ ਬੈਠੇ ਆ ਜੀ ਸਾਡੇ ਹੁਣ ਚੱਕੂਗੇ ਹੁਣ ਨਹੀਂ ਕੋਈ ਪੁਲਿਸ ਪ੍ਰਸ਼ਾਸਨ ਨਹੀਂ ਤੁਹਾਨੂੰ ਕੋਈ ਸ਼ਿਕਾਇਤ ਹੁੰਦਾ ਆਇਆ ਨਹੀਂ ਨਹੀਂ ਹਾਂਜੀ ਇਹ ਕਹਿੰਦੇ লাশ ਤੁਹਾਡੀ ਦੇ ਆ ਦਿੰਦੇ ਆ ਜੀ লাশ ਤੁਹਾਡੀfoundੀ ਹੋ ਜੂਗੀ ਉਹਦੇ ਬਾਅਦ ਦੇਖੋ ਕੋਈ ਕਾਰਵਾਈ ਜਿਹੜੀ ਹੋ ਵੀ ਹੋਊਗੀ ਸਰ ਜਿਹੜਾ ਇੱਕ ਅੱਜ ਜੀਵੀ ਹਸਪੀਟਲ ਦੇ ਬਾਹਰ ਤੁਸੀਂ ਧਰਨਾ ਦਿੱਤਾ ਵਾ ਹਾਂਜੀ ਤੇ ਉਹਦਾ ਕੀ ਮੈਟਰ ਹੈ ਕੀ ਮਤਲਬ ਕੀ ਅਗਲੀ ਮਰ ਕੀ ਆਪਣੀ ਰਣਨੀਤੀ ਹੈ ਅੱਜ ਇਸ ਮੈਟਰ ਤੇ ਜਿਹੜਾ ਇਸ ਇਲਾਜਬੰਦੀ ਸੀਮਾ ਰਾਣੀ ਵਾਈਪਕ ਜ਼ੀਰੋ ਪਿੰਡ ਕੋਤਰਾ ਦੀ ਜਿਹਦੀ ਕੱਲ ਲੁੜਾਣੇ ਇੱਕ ਹਸਪਤਲ ਚ ਇਹਨਾਂ ਦੀ ਡੈਥ ਹੋਈ ਹੈ ਦੋਨੋਂ ਹਸਪਤਲਾਂ ਚ ਇਸ ਇਲਾਜਬੰਦੀ ਡਾਕਟਰਾਂ ਦੇ ਪੈਨਲ ਚ ਜਿਹੜੀ ਹੈ ਇੱਕ ਡਿਸਕਸ਼ਨ ਹੋਈ ਹੈ ਔਰ ਦੋਨੋਂ ਜਿਹੜੇ ਅਦਾਰੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ ਔਰ ਅਸੀਂ ਪ੍ਰਸ਼ਾਸਨਾਂ ਸਾਨੂੰ ਭਰੋਸਾ ਦਿੱਤਾ ਹੈ ਕਿ ਇਹਦੀ ਇੱਕ ਨਰਪੱਖਾ ਜਿਹੜੀ ਹੈ ਜਾਂਚ ਕੀਤੀ ਜਾਏਗੀ ਔਰ ਡੀਐਸਪੀ ਫਵਾੜਾ ਡੀਐਸਪੀ ਸਾਹ ਨੇ ਫਵਾੜੇ சிடி எஸ்एचओ ਸਾਹਿਬ ਦੀ ਡਿਊਟੀ ਲਗਾਈ ਹੈ ਉਹ ਹੁਣ ਲੁਧਿਆਣੇ ਹਸਪੀਟਲ ਜਾ ਰਹੇ ਨੇ ਔਰ ਪੀੜਤ ਪਰਿਵਾਰ ਨੂੰ ਪਹਿਲਾਂ ਉਹ ਬਾਡੀ ਦੇਣ ਦਾ ਜਿਹੜਾ ਉਹ ਉਹ ਆਪਣਾ ਕੰਮ ਕੰਨ ਦੀ ਕਾਰਵਾਈ ਕਰਨਗੇ ਔਰ ਸੈਡੀਸ ਪ੍ਰਸ਼ਾਸਨ ਤੋਂ ਅਪੀਲ ਹੈ ਬੇਨਤੀ ਹੈ ਕਿ ਜਿਹੜਾ ਇਲਾਜ ਦੇ ਨਾਂ ਤੇ ਜਿਹੜੀ ਇਹ ਅਣਗਹਿਲੀ ਹੋ ਰਹੀ ਹੈ ਉਸ ਅਣਗਹਿਲੀ ਨੂੰ ਰੁਕਿਆ ਜਾਵੇ ਅਗਰ ਅਜਿਹੀ ਅਣਗਹਿਲੀ ਰੁਕਣਾ ਤਾ ਸਰਕਾਰ ਦਾ ਫਰਜ ਬਣਦਾ ਹੈ ਕਿਉਂਕਿ ਸਰਕਾਰੀ ਹਸਪਤਾਲ ਦੇ ਪ੍ਰਬੰਧ ਨੂੰ ਅਗਰ ਵਧੀਆ ਕਰ ਜਾਈਏ ਤਾਂ ਪ੍ਰਾਈਵੇਟ ਹਸਪਤਾਲ ਤੋਂ ਲੋਕਾਂ ਦੀ ਲਟ ਨੂੰ ਬਚਾਇਆ ਜਾ ਸਕਦਾ। ਵਰਮੇ ਜੀ ਜਿੱਦਾਂ ਹੁਣ ਜੇ ਮਤਲਬ ਕਿ ਆਪਾਂ ਕਿਹਨੂੰ ਮੱਕੀ ਦੋਸ਼ੀ ਠਹਿਰਾਉਨੇ ਆ ਕਿਹੜੇ ਹਸਪਤਾਲ ਨੂੰ ਦੋਸ਼ੀ ਠਹਿਰਾਉਣਾ ਨਹੀਂ ਜਿਹੜੇ ਜਿਹਦੇ ਨਾਲ ਮੱਕੀ ਬੰਦੇ ਦੀ ਆਪਣੀ ਮੌਤ ਹੋਈ ਹੈ। ਜਿਹੜੇ ਲੁਧਿਆਣਾ ਹਸਪਤਾਲ ਦੀ ਰਿਪੋਰਟ ਆ ਜਿਹੜੀ ਉਹਨੇ ਰਿਟਨ ਚ ਰਿਪੋਰਟ ਭੇਜੀ ਅੱਜ ਤੇ ਅੱਜ ਡਿਸਕਸ਼ਨ ਜਿਹੜੀ ਆ ਸਵੇਰ ਦੀ ਹੋ ਰਹੀ ਹੈ ਉਹਦੀ ਰਿਪੋਰਟ ਦੇ ਮੁਤਾਬਕ ਉਹ ਫਵਾੜੇ ਹਸਪਤਾਲ ਨੂੰ ਉਹ ਗੰਤ ਸਾਬਤ ਕਰ ਰਹੇ ਨੇ। ਔਰ ਫਵਾੜੇ ਡਾਕਟਰਾਂ ਦੀ ਜੁੜੀ ਹੈ ਜਿਹੜੀ ਇਹਨਾਂ ਨਾਲ ਸਾਡੀ ਜਿਹੜੀ ਸਵੇਰ ਤੋਂ ਲਗਾਤਾਰ ਡਾਕਟਰਾਂ ਦੇ ਪੈਨਲ 'ਚ ਜਿਹੜੀ ਗੱਲ ਚੱਲ ਰਹੀ ਹੈ ਉਹ ਜਿਸ ਪਾਰਟ ਤੇ ਉਹਨਾਂ ਨੇ ਆਪਣੇ ਕਮੈਂਟ ਕੀਤੇ ਨੇ ਲੁਧਿਆਣੇ ਦੇ ਹਸਪਤਲ ਨੇ ਉਸ ਜ਼ਿੰਮੇਵਾਰੀ ਤੋਂ ਫਵਾੜਾ ਹਸਪਤਲ ਆਪਣੀ ਤੋਂ ਜ਼ਿੰਮੇਵਾਰੀ ਭੱਜ ਰਿਹਾ ਕਿ ਉਸ ਇਲਾਜ ਨਾਲ ਸਾਡਾ ਕੋਈ ਸਬੰਧ ਨਹੀਂ ਹੈ ਇੱਕ ਇੱਕ ਜਾਂਚ ਦਾ ਵਿਸ਼ਾ ਹੈ ਔਰ ਉਸ ਕਰਕੇ ਇਸ ਜਾਂਚ ਦੇ ਵਿਸ਼ੇ 'ਚ ਅਸੀਂ ਆਪਣੇ ਵੱਲੋਂ ਅਸੀਂ ਕੋਈ ਇਨਵੈਸਟਿਗੇਟਿਵ ਬੋਡੀ ਨਹੀਂ ਅਸੀਂ 피ੜਤ ਪਰਿਵਾਰ ਨਾਲ ਖੜੇ ਆਂ ਔਰ ਸਾਡੀ ਡਿਮਾਂਡ ਹੈ ਸਾਡੀ ਮੰਗ ਹੈ ਕੀ ਪੀੜ ਪਰਵਾਨ ਨੂੰ ਜਿਹੜਾ ਇਹ ਸਾਮੈਨਣਾ ਚਾਹੀਦਾ ਹੈ ਇਲਾਜ ਦੇ ਨਾਂ ਤੇ ਜਿੱਥੇ ਵੀ ਉਹ ਗੈਲੀ ਰਹੀ ਹੈ ਚਾਹ ਲੁਧਿਆਣੇ ਦੇ ਪਾਰ ਤੇ ਆਚੀ ਫਵਾੜ ਦੇ ਪਾਰ ਤੇ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਔਰ ਔਰ ਜਿਹੜਾ ਪੀੜ ਪਰਵਾਨ ਨੂੰ ਤੇ ਜਿਹੜਾ ਲੁਧਿਆਣੇ ਹਸਪੀਟਲੋਂ ਲੱਖਾਂ ਦਾ ਬਿੱਲ ਬਣਾਇਆ ਔਰ ਉਹ ਜਿਹੜੀ ਹੈ ਉਹ ਤੋਂ ਪਰਵਾਨ ਨੂੰ ਰਾਹਤ ਦਿਵਾਣੀ ਚਾਹੀਦੀ ਹੈ ਤਾਂ ਜੋ ਜਿਹੜਾ ਗਰੀਬ ਪਰਵਾਨ ਨੂੰ ਇਨਸਾਫ ਮਿਲ ਸਕੇ ਪ੍ਰਵੀਨ ਜੀ ਅੱਜ ਤੁਸੀਂ ਜਿਹੜਾ ਧੰਨਾ ਹੋਇਆ ਇਹ ਚੱਕਿਆ ਵਾ ਕਿਹਦੇ ਆਸ਼ਵਾਸ਼ਣ ਦੇ ਉੱਪਰ ਇਹ ਧੰਨਾ ਚੱਕਿਆ ਗਿਆ ਇਹ ਅੱਜ ਡੀਐਸਪੀ ਫਵਾੜਾ ਸਾਧ ਔਰ ਡੀਐਸਪੀ ਫਵਾੜਾ ਨੇ ਜਿਹੜਾ ਭਰੋਸਾ ਦਿੱਤਾ ਕਿ ਜਿਹੜੀ ਹੈ ਦੋਨੋਂ ਹਸਪਤਾਲਾਂ ਦੀ ਇਲਾਜ ਦੀ ਰਿਪੋਰਟ ਮੁਕੰਮਲ ਜਿਹੜੀ ਹੈ ਅਸੀਂ ਜਿਹੜੀ ਹੈ ਪ੍ਰਸ਼ਾਸਨ ਆਪਣੇ ਕਨਸਟਿਟਿਊਟ ਚ ਲਾਏਗਾ ਔਰ ਜਿਸ ਪਾਰਟ ਤੇ ਵੀ ਕੋਈ ਕਮੀ ਰਹੀ ਹੈ ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਮੈਂ ਡਾਕਟਰ ਜੀਬੀ ਸਿੰਘ ਜੋ ਹੈ ਪੇਸ਼ੰ ਦਾ ਸੀ ਜੋ ਓਪਰੇਟ 2 ਮਹੀਨੇ ਪਹਿਲਾਂ ਕੀਤਾ ਸੀ ਉਹ ਤੋਂ ਓਪਰੇਸ਼ਨ ਜੋ ਹੈ ਬਿਲਕੁਲ ਠੀਕ-ਠਾਕ ਪੇਸ਼ੰ ਗਿਆ ਸੀਗਾ ਹਫਤੇ ਬਾਅਦ ਕੈਂਟ ਕਟਵਾ ਕੇ ਉਸ ਤੋਂ ਪਿਛੇ ਸਾਡੇ ਕੋਲ ਨਹੀਂ ਸੀ ਆਇਆ ਪੇਸ਼ੇ ਨੂੰ ਕੋਈ ਤਕਲੀਫ ਹੋਈ ਹੈ ਤੇ ਉਹ ਕਿਤੇ ਬਾਹਰ ਤੇ ਐਡਮਿਟ ਹੋਇਆ ਉਸ ਤੋਂ ਬਾਅਦ ਉਹ ਪੁਲੋ ਹਸਪੀਟਲ ਗਿਆ ਉੱਥੇ ਦਾ ਆਪਰੇਸ਼ਨ ਹੋਇਆ ਹੁਣ ਉਸ ਆਪਰੇਸ਼ਨ ਪ੍ਰੋਬਲਮ ਕੀ ਹੋਈ ਕਿਉਂਕਿ ਅਸੀਂ ਸਾਡੇ ਕੋਲ ਪੇਸ਼ੈਂਟ ਬਿਲਕੁਲ ਠੀਕ ਸੀਗਾ ਕਿਉਂਕਿ ਪੇਸ਼ੇ ਉਸ ਤੋਂ ਬਾਅਦ ਸਾਡੇ ਫੋਲੋ ਅਪ ਲਈ ਨਹੀਂ ਆਇਆ ਉਹ ਸਾਡਾ ਪੇਸ਼ੈਂਟ ਬਿਲਕੁਲ ਠੀਕ ਹੈ ਜੇ ਪੇਸ਼ੇ ਨੂੰ ਕੋਈ ਤਕਲੀਫ ਹੋਈ ਹੋ ਤਾਂ ਜਾ ਕੇ ਉਹਨਾਂ ਦਾ ਜੋ ਹੈ ਜੋ ਤਕਲੀਫ ਹੋਤੀ ਹੋਈ ਹੈ ਅਨਫੋਰਚਨਟਲੀ ਉਹ ਪੇਸ਼ੈਂਟ ਵੀ ਉੱਥੇ ਉੱਥੇ ਡੈਥ ਹੋਈ ਹੈ ਉਸ ਹਸਪੀਟਲ ਦੇ ਜਿਹੜੇ ਡਾਕਟਰ ਬਵੇਕ ਨੇ ਰਿਪੋਰਟ ਬਣਾਈ ਹੈ ਕੋਲੋ ਦੇ ਵਿੱਚ ਤੇ ਉਹਨੂੰ ਆਈਐਮਈ ਚੈਲੰਜ ਕਰੂਗੀ ਕਿਸ ਤਰ੍ਹਾਂ ਹੋਵੇ ਦੇਖੋ ਅਜੇ ਤੇ ਉਸ ਨੂੰ ਜੋ ਸਟੱਡੀ ਕੀਤਾ ਜਾਏਗਾ ਕਿ ਕੋਈ ਕਿਸ ਤਰ੍ਹਾਂ ਹੈ ਉਹ ਰਿਪੋਰਟ ਨੂੰ ਅਜੇ ਬਸ ਕਹਿ ਸਕਣਾ ਮੁਸ਼ਕਲ ਹੈ ਪਰ ਜੋ ਹੈ ਉਸ ਰਿਪੋਰਟ ਦੇ ਉੱਪਰ ਪੂਰੇ ਤਰ੍ਹਾਂ ਡਿਟੇਲ ਦੇਖ ਕੇ ਉਸ ਜੀ ਕਿ ਉਹਨੇ ਲਿਖਿਆ ਉਸੇ ਹਿਸਾਬ ਨਾਲ ਅਸੀਂ ਪੀਐਮਸੀ ਵੀ ਉਸ ਦੇ ਉੱਪਰ ਡੈਲੀਬਰੇਟ ਕਰੇਗੀ ਤੇ ਅਜੇ ਇਸ ਦੇ ਉੱਪਰ ਕੋਈ ਕਹਿ ਸਕਣਾ ਮੁਸ਼ਕਲ ਹੈ ਉੱਥੇ ਪੂਰਨ ਹਸਪੀਟਲ ਹੋਇਆ ਉੱਥੇ ਆਪਰੇਸ਼ਨ ਹੋਇਆ ਇਸ ਵਿੱਚ ਸਾਡਾ ਕੋਈ ਵੀ ਨਹੀਂ ਕੋਈ ਕਿਤੇ ਵੀ ਸਾਡੇ ਕੋਈ ਕਮੀ ਨਹੀਂ ਹੈ ਜੋ ਤਕਲੀਫ ਪੇਸ਼ ਨੂੰ ਹੈ ਸੀ ਉੱਥੇ ਜੋ ਸਰਜਿਕਲ ਟੀਮ ਜੋ ਵੀ ਆਪਰੇਟ ਕਰਦੀ ਹੈ ਉਹੀ ਰਿਸਪੌਂਸਿਬਲ ਹੁੰਦੇ ਨੇ ਸਾਰਾ ਅਜੇ 2 ਮਹੀਨੇ ਬਾਅਦ ਆ ਕੇ ਇਹਨਾਂ ਨੇ ਇੱਥੇ ਧਰਨਾ ਦਿੱਤਾ ਵੇਖੋ ਬੜਾ ਅਨਫੋਰਚਨਟ ਸੀਗਾ ਕਿਉਂਕਿ ਇਸੇ ਸਾਡਾ ਜੋ ਹੈ ਕਿਤੇ ਵੀ ਕੋਈ ਰੋਲ ਨਹੀਂ ਸੀ ਆਪਣੇ ਆਪਰੇਸ਼ਨ ਤੇ ਰਸਾਇਰ ਫਾਈਲਾਂ ਚੈੱਕ ਕੀਤੀਆਂ ਉਹਨਾਂ ਰਿਕਾਰਡਸ ਹੀ ਦੇਖੇ ਜਦੋਂ ਪੇਸ਼ੈਂਟ ਲੈ ਕੇ ਆਇਆ ਉਸ ਪੇਸ਼ੈਂਟ ਸਭ ਕੁਝ ਠੀਕ ਲਿਖਿਆ ਹੋਇਆ ਹੈ ਤਾਂ ਐ ਇਹ ਉਹਨਾਂ ਦੀ ਜਿਹੜੀ ਗੱਲ ਹੈ ਅਪੋਲੋ ਹਸਪੀਟਲ ਸਾਡੇ ਸਿਰ ਤੇ ਮੜਨਾ ਇੱਕ ਅੱਛੀ ਗੱਲ ਨਹੀਂ ਤਾਂ ਇਸ ਕਰਕੇ ਜੋ ਹੈ ਜਿੱਥੇ ਵੀ ਕੋਈ ਸਰਜਿਕਲ ઓਪਰੇਟ ਕਰਦਾ ਹੈ ਉਹਨ ਸਰਜਨ ਨੂੰ ਪਤਾ ਹੁੰਦਾ ਹੈ ਕਿ ਉਹਨੇ ਉਹ ઓਪਰੇਟ ਕੀ ਕੀਤਾ ਸਾਡੇ ਵੱਲੋਂ ਬਿਲਕੁਲ ਪੇਸ਼ੈਂਟ ਦਾ ਸਹੀ ਆਪਰੇਸ਼ਨ ਸਹੀ ਇਲਾਜ ਰਹਾ ਪੇਸ਼ੈਂਟ ਠੀਕ ਹੋ ਕੇ ਗਿਆ ਉਹ ਜੋ ਹੈ ਤਾਂ ਕਿ ਕੱਟੇ ਗਏ ਤੇ ਉਸ ਤੋਂ ਬਾਅਦ ਪੇਸ਼ੰ ਨੂੰ ਆਏ ਨਹੀਂ ਸਾਡੇ ਕੋਲ ਤਕਲੀਫ ਨਹੀਂ ਸੀ ਸਾਡੇ ਕੋਲ ਤਾਂ ਨਹੀਂ ਆਇਆ ਤਾਂ ਇਹ ਉਹ ਜਾ ਕੇ ਉਸ ਹਸਪਤਲ ਗਿਆ ਸਬਸਕ੍ਰਾਈਬ ਨਾਉ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ